ਕਿੱਧਰੋਂ ਆਇਆ?
ਮੈਂ ਇੱਥੇ ਹੀ ਬਾਹਰ ਹੀ ਘੁੰਮਣ ਫਿਰਨ ਡਿਆ।
ਬਾਹਰ ਕੀ ਕਰਨ ਡਿਆ?
ਉੱਦਾਂ ਹੀ ਵੈਸੇ ਕਿ।
ਕੰਮ ਕਾਰ ਵੀ ਕਰ ਲਿਆ ਕਰੋ ਥੋੜ੍ਹਾ ਬਹੁਤਾ। ਹਾਂ, ਕੰਮ ਹੈਗਾ, ਪੱਠਾ ਦਿੱਤਾ ਬੰਦਾ ਵੱਢਦਾ, ਆਪਣੇ ਪੈਲੀ ਵੱਲ ਫੇਰਾ ਮਾਰਦਾ ਵੇਂਦਾ ਕਣਕ ਕੁਣਕ ਨਾਲ ਜਾ ਕੇ।
ਕੰਮ ਕਾਰ ਕਿਹੜਾ ਕਰਨਾ, ਕੰਮ ਕੀ ਹੈਗਾ ਇੰਨਾ? ਫਿਰ ਤੁਸੀਂ ਹੈਗੇ ਫੇਰਾ ਮਾਰਨ ਨੂੰ ਕਿ ਮੈਂ ਤੇ ਕੀ ਕਰਨਾ?
ਵੇਲੇ ਉਹ ਤਾਂ ਮੈਂ ਤਾਂ ਹੈਗਾ ਹੈ, ਲੇਕਿਨ ਗੱਲ ਠੀਕ ਹੈ, ਆਪ ਤੂੰ ਵੀ ਥੋੜ੍ਹਾ ਚੱਲ ਜਾਇਆ ਕਰ ਵਿੱਚ, ਫੇਰਾ ਪੂਰਾ ਬੰਦਾ ਮਾਰਦਾ ਰਿਹਾ, ਠੀਕ ਰਹਿੰਦਾ ਨਾਲੇ। ਨਾਲੇ ਉਹ ਵੀ ਗੁੱਸੇ ਹੁੰਦੀ ਰਹਿੰਦੀ ਹੈ ਮਾਂ ਤੁਹਾਡੀ, ਅੱਗੇ ਕੰਮ ਕਰਦਾ ਨਹੀਂ, ਵਿਹਲਾ ਰਹਿੰਦਾ ਸਾਰੀ ਦਿਹਾੜੀ।
ਅੱਛਾ, ਗੱਲ ਤੇ ਇਹ ਆ ਵਿੱਚ ਤੇ
ਨਾ।
ਚੁੱਕਣਾ ਤੇ ਮਿਲੀ ਆ ਲੱਗਦੀ।
ਨਹੀਂ, ਚੁੱਕਣਾ ਵੀ ਨਹੀਂ ਗੀ ਉਹ ਗੱਲ, ਲੇਕਿਨ ਉਹਦੀ ਗੱਲ ਵੀ ਚਲੋ ਸੱਚੀ ਹੈ, ਬੰਦਾ ਥੋੜ੍ਹਾ ਬਹੁਤਾ ਵਿੱਚ ਘੰਟਾ ਕੁ ਦੋ ਲਵਾ ਹੀ ਲੈਂਦਾ ਬੰਦਾ, ਕੰਮ ਕਰਦਾ, ਨਾਲੇ ਪੈਲੀ ਵੱਲ ਫੇਰਾ ਮਾਰ ਆਉਂਦਾ ਆਪਣੀ।
ਹੂੰ।
ਹਾਂ, ਉਹ ਵੀ ਆਖਣ ਡਈ, ਤਾਂ ਹੀ ਕਰਕੇ ਮੈਂ ਚੱਲ ਮੈਂ ਆਉਣਾ ਸੋਨੂੰ ਆਉਂਦਾ ਤਾਂ।
ਮੈਂ ਵੀ ਆਖਾਂ ਅੱਗੇ ਤੁਸੀਂ ਕਦੇ ਕਿਹਾ ਨਹੀਂ ਆ, ਇਹ ਮਾਤਾ ਦੀ ਚੁੱਕਣਾ ਨੇ ਸਾਰਾ ਕੰਮ ਕਰਾਉਣ ਡਈ ਆ।
ਨਹੀਂ, ਮਾਤਾ ਨੇ ਕੀ ਆਖਣਾ ਚੁੱਕਣਾ, ਉਹ ਤਾਂ ਚਲੋ ਮੈਂ ਤਾਂ ਹੀ ਤੈਨੂੰ ਆਖਣ ਡਿਆ, ਮੈਂ ਚੱਲ ਬੰਦਾ ਆਪਣਾ ਵੇਖ ਲੈਂਦਾ ਕੰਮ ਕਾਰ।
ਹੂੰ।
ਹੂੰ।
ਹੋਰ ਕੀ ਆਂਦੀ?
ਨਹੀਂ, ਹੋਰ ਨਹੀਂ ਕੋਈ ਆਖਿਆ ਉਹਨੇ।
ਤੇ ਮਾਤਾ ਉਹਨੂੰ ਮਾਸਾ ਸਮਝਾ ਲਿਆ ਕਰੋ।
ਇਹ ਉਹ ਕੰਮ ਵਾਲੀ ਆਉਂਦੀ ਸੀ। ਨਹੀਂ, ਸਮਝਾਇਆ ਉਹਨੂੰ ਵੀ ਮੈਂ ਅੱਜ।
ਉਹ ਵੱਡੀ ਭਾਬੀ ਦੇ ਦੁਆਲੇ ਹੋਈ ਰਹਿੰਦੀ ਸਾਰੀ ਦਿਹਾੜੀ।
ਹਾਂ। ਅੱਛਾ ਅੱਛਾ, ਇਹਦਾ ਮੈਨੂੰ ਪਤਾ ਨਹੀਂ, ਆਹ ਤਾਂ ਹੁਣ ਦੱਸਣ ਡਿਆ ਨੂੰ।
ਹਾਂ, ਸਮਣ ਨੂੰ ਵਿਗਾੜਨ ਡਈ ਇਹ ਗੱਲਾਂ ਚ ਲਾ ਲਾ ਕੇ, ਤੇ ਉਹਦੇ ਦੁਆਲੇ ਹੋਈ ਰਹਿੰਦੀ ਸਾਰੀ ਦਿਹਾੜੀ।
ਹੂੰ ਹੂੰ। ਚਲੋ ਕੋਈ ਗੱਲ ਨਹੀਂ, ਮੈਂ ਪੁੱਛਣਾ ਉਹਨਾਂ ਨੂੰ, ਕਰਦਾ ਗੱਲ ਉਹਦੇ ਨਾਲ।
ਤੇ ਹੁਣ ਮੈਂ ਸਿਰ ਖਪਾ ਕੇ ਨਿਕਲਿਆ ਸੀ ਘਰੋਂ, ਤਾਂ ਇਹ ਬਾਹਰ ਗਿਆ ਸੀ।
ਹੂੰ, ਕੀ ਗੱਲ ਹੋਈ?
ਐਵੇਂ ਵਿਚਾਰੀ ਨੂੰ ਉਹ ਕੰਮ ਕਰਦੀ ਕਰਦੀ ਨਹੀਂ ਬਸ ਰੌਲਾ ਪਾਉਂਦੀ ਰਹਿੰਦੀ ਆ, ਤੂੰ ਆਹ ਨਹੀਂ ਕਰਦੀ, ਉਹ ਨਹੀਂ ਕਰਦੀ, ਤੇ ਸੁਮਨ ਨੂੰ ਕਰਨ ਨਹੀਂ ਦਿੰਦੀ ਕੁਛ।
ਅੱਛਾ। ਹੂੰ। ਅੱਛਾ, ਨਹੀਂ ਨਹੀਂ, ਚਲੋ ਰਲ ਮਿਲ ਕੇ ਸਾਰੀਆਂ ਕਰ ਲੈਣਗੇ। ਹਾਂ, ਉੱਥੇ ਕਿਹੜਾ ਟਾਈਮ ਲੱਗਦਾ ਨਾਲੇ ਕੰਮ ਕਰਦਿਆਂ।
ਨਹੀਂ, ਨਾਲੇ ਜੇ ਉਹ ਮਾੜੇ ਘਰ ਦੀ ਆ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਉਹਨੂੰ ਨੌਕਰ ਬਣਾ ਕੇ ਰੱਖਣਾ ਵਾ।
ਨਾ। ਹਾਂ। ਨਹੀਂ ਨਹੀਂ, ਸਾਰੇ ਇੱਕੋ ਜਿਹੇ ਹੈਗੇ, ਮਾੜਾ ਘਰ ਮਾੜਾ ਹੋਏ ਚੰਗਾ ਹੋਏ, ਬਿਲਕੁਲ ਆਪਣੀਆਂ ਨਾਲ ਧੀਆਂ ਵਾਂਗੂ ਰੱਖਣਾ ਚਾਹੀਦਾ।
ਤੇ ਤਾਂ ਹੀ ਤੇ ਮਾਤਾ ਕਰਦੀ ਹੁੰਦੀ ਸੀ ਵੀ ਮੈਂ ਅਮੀਰ ਘਰ ਦੀ ਹੁਣ ਲਿਆਉਣੀ ਆ, ਮੇਰੇ ਤੇ ਫਸਾ ਤੇ ਮੈਨੂੰ ਛੱਡਿਆ ਨਾ ਅਮੀਰ ਘਰ 'ਚ, ਉਹ ਮੇਰਾ ਕਹਿਣਾ ਵੀ ਨਹੀਂ ਮੰਨਦੀ।
ਹੂੰ ਹੂੰ। ਅਮੀਰ ਘਰ ਦੀ ਮਾਤਾ ਨੇ ਕਿੱਥੋਂ ਕੀ ਕਰਨਾ ਲਿਆ ਕੇ, ਅੱਗੇ ਮਾੜੀਆਂ ਸਾਡੀਆਂ ਕੁੜੀਆਂ।
ਉਹੋ ਹੀ ਜਿਹੜੀ ਲਿਆਂਦੀ ਆ ਕਿ ਆ ਸੁਮਨ,
ਅੱਛਾ ਅੱਛਾ।
ਹੋਰ ਕਿੱਥੋਂ ਲਿਆ ਆਉਣੀ ਆ? ਮੈਨੂੰ ਤੇ ਇੱਕ ਮਾਹ ਲਿਆ ਕੇ ਤੇ ਉਹਨੇ ਹੀ ਮੇਰੇ ਹੱਥ ਕੰਨਾਂ ਨੂੰ ਹੱਥ ਲਵਾ ਖੜੇ।
ਨਹੀਂ ਨਹੀਂ, ਬਹੁਤ ਵਧੀਆ ਕੁੜੀ ਹੈ, ਸਾਰਾ ਕੰਮ ਕਾਰ ਕਰਦੀ ਹੈ ਵਿਚਾਰੀ ਆਪਣਾ, ਜੋ ਆਖੋ ਟਾਈਮ ਨਾਲ ਕੰਮ ਕਰ ਲੈਂਦੀ, ਨਾਲੇ ਸਾਰੇ ਕੰਮ ਕਰਦੀ ਹੈ।
ਤੁਹਾਨੂੰ ਫੇਰ ਪਤਾ ਹੀ ਨਹੀਂ ਆ, ਉਹ ਨਹੀਂ ਕੱਖ ਕਰਦੀ।
ਹੂੰ।
ਆਹੋ, ਕੰਮ ਤੇ ਸਾਰਾ ਵੱਡੀ ਭਾਬੀ ਕਰਦੀ ਆ।
ਅੱਛਾ। ਅੱਛਾ, ਵੱਡੀ ਕਰਦੀ ਹੈ।
ਆਹੋ,
ਚਲੋ ਮੈਂ ਪੁੱਛਣਾ ਫਿਰ ਉਹਨੂੰ, ਮਾਤਾ ਨੂੰ ਵੀ ਆਉਣਾ ਨਾਲੇ।
ਉਹਨੇ ਸਿਰਫ ਮਾਤਾ ਦੀ ਸ਼ਹਿ ਵਾ ਬਸ, ਉਹ ਦੋਵੇਂ ਜਾਣੀਆਂ ਬਸ ਗੱਲਾਂ ਹੀ ਕਰਦੀਆਂ ਰਹਿੰਦੀਆਂ।
ਹੂੰ ਹੂੰ। ਅੱਛਾ।
ਕਰ ਲੈਣਾ ਗੱਲ ਅੱਜ ਉਹਦੇ ਨਾਲ ਇਹਨੂੰ।
ਗੱਲ ਕਰਨ ਵਾਲੇ ਹੁੰਦੇ ਤੇ ਮਾਤਾ ਇੱਥੋਂ ਤੱਕ ਪਹੁੰਚਦੀ ਕਿਉਂ?
ਹਾਂ, ਨਹੀਂ ਨਹੀਂ, ਮੈਂ ਕਰ ਲੈਣਾ, ਚੰਗੀ ਤਰ੍ਹਾਂ ਕਰਨਾ ਫਿਰ।
ਆਹੋ,
ਹਾਂ, ਤੈਨੂੰ ਦੱਸਣਾ ਨਾ ਕਿੱਦਾਂ ਗੱਲਾਂ ਕਰੀਦੀਆਂ, ਤੂੰ ਐਵੇਂ ਰੌਲਾ ਪਾਈ ਜਾਂਦੀ ਹੁੰਦੀ।
ਹੁਣ ਵੇਲਾ ਮੇਰੇ ਬਾਰੇ ਚੁੱਕਣਾ ਦੇਹੜੀ ਤੁਹਾਨੂੰ ਵੀ ਕੰਮ ਕਰਾ ਕਰ ਕਰਦਾ ਨਹੀਂ ਤਾਂ ਤੁਸੀਂ ਵੀ ਬੋਲਣ ਡੈ ਪਏ।
ਹੂੰ। ਨਹੀਂ, ਮੈਂ ਤਾਂ ਨਹੀਂ ਬੋਲਣ ਡਿਆ ਸੀ, ਮੈਂ ਤਾਂ ਉੱਦਾਂ ਹੀ ਗੱਲ ਕੀਤੀ ਇੱਕ ਵਿਹਾਰੀ ਤੌਰ ਤੇ।
ਮੈਂ ਤੇ ਇਹਨਾਂ ਤੋਂ ਖੱਪ ਕੇ ਨਿਕਲਿਆ ਉਥੋਂ ਘਰੋਂ ਬਾਹਰ, ਰੌਲਾ ਪਾਈ ਜਾਂਦੀਆਂ ਸਵੇਰੇ ਸਵੇਰੇ।
ਹੂੰ। ਚਲੋ ਕੋਈ ਗੱਲ ਨਹੀਂ, ਕਰ ਲੈਣਾ, ਪੁੱਛ ਲੈਣਾ। ਹਾਂ, ਆਹ ਮੈਂ ਕਰ ਲੈਣਾ ਗੱਲ ਇਹਨਾਂ ਨਾਲ।
ਚਲੋ ਪੁੱਛ ਲੋਗੇ, ਚੰਗੀ ਗੱਲ ਹੀ ਹੈ ਕਿ। ਹਾਂ।
ਹਾਂ।
ਸੁਮਨ, ਕੀ ਕਰਨ ਡਈ ਆ?
ਕੁਛ ਨੀ, ਦੁੱਧ ਲੱਗੀ ਗਰਮ ਕਰਨ।
ਲਿਆ ਮੈਂ ਕਰਦਾ।
ਨਹੀਂ, ਅੱਗੇ ਚ ਚਾਹ ਤੇ ਮੈਨੂੰ ਬਣਾ ਕੇ ਦੇਤੀ ਤੇ ਹੁਣ ਤੁਸੀਂ ਦੁੱਧ ਵੀ ਗਰਮ ਕਰਕੇ ਦੇ ਹੀ ਦੇਣਾ ਸੀਗਾ।
ਲੈ ਸੁਮਨ, ਅੱਗੇ ਮੈਨੂੰ ਮੰਮੀ ਨੇ ਕਿਹਾ ਸੀ ਇੱਕੋ ਕਾਪੀ ਬਣਾਉਣ ਵਾਸਤੇ, ਤੇ ਨਾਲੇ ਮੈਂ ਕਿਹਾ ਜੇ ਸਾਰਿਆਂ ਨੇ ਤੇ ਹੁਣੇ ਪੀਤੀ ਆ, ਕੀ ਪਤਾ ਪੀਣੀ ਕਿਸੇ ਨੇ ਕਿ ਨਹੀਂ ਪੀਣੀ। ਜੇ ਚੀਜ਼ ਵੱਧ ਬਣ ਜੇ ਤਾਂ ਵੀ ਤੈਨੂੰ ਪਤਾ ਮੰਮੀ ਫਿਰ ਕਿੱਦਾਂ ਮੇਰੇ ਦੁਆਲੇ ਹੋ ਜਾਂਦੇ ਆ।
ਤੇ ਕੋਈ ਨਹੀਂ, ਵੱਧ ਬਣ ਜਾਂਦੀ, ਕਿਸੇ ਨੇ ਪੀ ਹੀ ਲੈਣੀ। ਉਦਾਂ ਹੀ।
ਮੈਂ ਡਰਦੀ ਨੇ ਨਹੀਂ ਬਣਾਈ। ਸੁਮਨ, ਤੈਨੂੰ ਮੈਂ ਇੱਕ ਗੱਲ ਪੁੱਛਾਂ?
ਦੱਸੋ।
ਮੈਨੂੰ ਤੂੰ ਦੱਸ, ਮੇਰੇ 'ਚ ਕੀ ਕਮੀ ਆ ਭਲਾ?
ਮੈਨੂੰ ਤਾਂ ਕੋਈ ਨਹੀਂ ਲੱਗਦੀ, ਕਿਉਂ, ਕੀ ਹੋਇਆ?
ਵੀ ਮੰਮੀ ਵੇਲਾ ਤੇਰੇ ਹੁੰਦਿਆਂ ਸਾਰਾ ਦਿਨ ਮੈਂ ਕੰਮ ਵੀ ਸਾਰਾ ਕਰਦੀ ਆ ਤੇ ਕਿੱਦਾਂ ਫੇਰ ਮੇਰੇ ਦੁਆਲੇ ਹੀ ਰਹਿੰਦੇ ਆ। ਮੈਂ ਡਰਦੀ ਨੇ ਉਦੋਂ ਤਾਂ ਚਾਹ ਨਹੀਂ ਬਣਾਈ ਜ਼ਿਆਦਾ।
ਤੇ ਉਹ ਤੁਹਾਨੂੰ ਪਤਾ ਹੋਊਗਾ ਮੰਮੀ ਤੁਹਾਡੇ ਨਾਲ ਕਿਉਂ ਇਦਾਂ ਕਰਦੇ ਆ।
ਨਹੀਂ, ਤੈਨੂੰ ਲੱਗਦੀ ਆ ਮੈਂ ਕੋਈ ਇਦਾਂ ਦੀ ਗਲਤੀ ਕਰਨੀ ਆ? ਤੂੰ ਵੀ ਤਾਂ, ਤੈਨੂੰ ਤਾਂ ਕਦੀ ਮੰਮੀ ਨੇ ਵੇਲਾ ਮਾੜੀ ਚੰਗੀ ਨਹੀਂ ਗੱਲ ਕਹੀ। ਤੂੰ ਕੰਮ ਵੀ ਆਪਣੇ ਹਿਸਾਬ ਨਾਲ ਹੀ ਕਰਦੀ, ਮੈਂ ਸਾਰਾ ਦਿਨ ਲੱਗੀ ਵੀ ਰਹਿੰਦੀ ਆ।
ਨਹੀਂ ਤੇ ਤੁਹਾਡਾ ਕੀ ਇਰਾਦਾ ਹੁਣ ਮੰਮੀ ਵੀ ਮੇਰੇ ਨਾਲ ਇਦਾਂ ਹੀ ਕਰੇ?
ਨਹੀਂ, ਇਰਾਦਾ ਤਾਂ ਨਹੀਂ ਸੁਮਨ, ਮੈਂ ਤੈਨੂੰ ਉਦਾਂ ਹੀ ਪੁੱਛਣ ਡਈ ਆ ਭੈਣਾਂ ਦੇ ਤੌਰ ਤੇ ਵੀ, ਪਰ ਫਿਰ ਵੀ ਹੁੰਦਾ ਹੀ ਆ ਨਾ ਮਨ ਦੇ ਵਿੱਚ, ਜਦੋਂ ਇੱਕ ਬੰਦੇ ਨੇ ਕੰਮ ਕਰਦੇ ਰਹਿਣਾ, ਉੱਤੋਂ ਝਿੜਕਾਂ ਮਾਰਦੇ ਰਹਿਣਾ ਇਹਨਾਂ ਨੇ।
ਇਹ ਤਾਂ ਹੁਣ ਤੁਹਾਨੂੰ ਹੀ ਪਤਾ ਹੈ, ਤੁਸੀਂ ਮੇਰੇ ਤੋਂ ਪਹਿਲਾਂ ਆਏ ਹੋ। ਹੁਣ ਮੰਮੀ ਤੁਹਾਡੇ ਨਾਲ ਕਿਉਂ ਇਦਾਂ ਕਰਦੀ ਹੈ, ਇਹ ਤੇ ਤੁਹਾਨੂੰ ਹੀ ਸਾਰਾ ਪਤਾ ਹੋਣਾ।
ਨਾ ਕੋਈ ਮੇਰਾ ਸੁਣਨ ਵਾਲਾ ਵਾ ਤੇ ਨਾ ਕੋਈ ਹੋਰ। ਜੇ ਉਹ ਵਾ ਤੇ ਉਹਨਾਂ ਨੂੰ ਫੋਨ ਕਰਦੀ ਆ ਤੇ ਉਹ ਵੀ ਬਸ ਮਾਂ ਦੀਆਂ ਹੀ ਆਪਣੀ ਦੀਆਂ ਗੱਲਾਂ ਸੁਣਨੀਆਂ ਉਹਨਾਂ ਨੇ। ਜੇ ਮੈਂ ਚੱਲ ਤੇਰੇ ਨਾਲ ਦੁੱਖ ਸੁੱਖ, ਤੂੰ ਵੀ ਸੁਮਨ ਮੇਰੇ ਨਾਲ ਇਦਾਂ ਹੀ ਕਰਦੀ ਆ ਈਰਖਾ ਜੀ।
ਮੈਂ ਕਾਹਦੀ ਈਰਖਾ ਕੀਤੀ ਹੈ?
ਜੇ ਹੁਣ ਮੈਂ ਕਿਹਾ ਚੱਲਿਆ ਮੈਂ ਤਾਂ ਕਰ ਦਿੰਦੀ ਤੱਤਾ, ਉਦੋਂ ਮੈਨੂੰ ਕੀ ਪਤਾ ਸੀ ਵੀ ਤੂੰ ਪੀਣਾ ਵਾ ਦੁੱਧ।
ਨਹੀਂ ਚੱਲ, ਮੈਂ ਤੁਸੀਂ ਥੱਕੇ ਹੋਣੇ, ਮੈਂ ਆਪ ਹੀ ਕਰਕੇ ਪੀ ਲੈਣੀ ਹੈ।
ਚੱਲ ਠੀਕ ਆ।
ਆਏ ਵੱਡੇ ਦੁੱਧ ਗਰਮ ਕਰਕੇ ਪੀਣ ਵਾਲੇ। ਦੁੱਧ ਵੀ ਚੰਗਾ ਹੀ ਗਰਮ ਕਰਕੇ ਦੇਣਾ, ਜਿੱਦਾਂ ਮਾਤਾ ਨੇ ਲੂਣ ਪਾ ਕੇ ਚਾਹ ਦੇ ਦਿੱਤੀ। ਸੱਚੇ ਹੋਣ ਆ ਗਏ ਹੁਣ।
ਕੀ ਬੜਬੜ ਕਰਨੀ?
ਕੁਛ ਨਹੀਂ, ਬੜਬੜ ਕੀ ਕਰਨਾ, ਦੁੱਧ ਲੱਗੀ ਗਰਮ ਕਰਕੇ ਪੀਣ। ਪੀਣਾ ਤੇ ਪੀ ਦੱਸੋ।
ਨਹੀਂ ਨਹੀਂ, ਤੂੰ ਪੀ, ਤੂੰ ਲੜਨਾ ਹੁੰਦਾ ਵਾ, ਤੈਨੂੰ ਤੇ ਤਾਕਤ ਦੀ ਲੋੜ ਆ।
ਤੁਹਾਨੂੰ ਤਾਂ ਹਰ ਵੇਲੇ ਮੈਂ ਹੀ ਦੇਦੀ ਰਹਿੰਦੀ ਲੜਨਾ ਲੜਨਾ।
ਮੈਂ ਤੂੰ ਹੀ ਦਿਖਣਾ ਵਾ ਜਦੋਂ ਮੇਰੇ ਸਾਹਮਣੇ ਤੂੰ ਰਹਿੰਦੀ। ਜਾਂ ਤੇ ਤੂੰ ਮਿਸਟਰ ਇੰਡੀਆ ਬਣ ਜਾ, ਨਾ ਲੱਭਿਆ ਕਰ।
ਹੋਰ ਵੀ ਕੋਈ ਕੰਮ ਕਰ ਲਿਆ ਕਰੋ, ਹੋਰ ਪਾਸੇ ਧਿਆਨ ਦੇ ਲਿਆ ਕਰੋ।
ਹੋਰ ਕਿਹੜੇ ਬੰਨੇ ਧਿਆਨ ਦੇਵਾਂ?
ਉਹ ਵੀ ਮੈਂ ਦੱਸਣਾ ਵਾ ਹੁਣ ਤੁਹਾਨੂੰ।
ਹੁਣ ਵੇਲਣੇ ਚ ਬਾਹ ਦੇਣਾ, ਉਹ ਤੇ ਮੇਰੀ ਆਈ ਵੈਸੇ ਹੀ ਤੇਰੇ ਨਾਲ ਵਿਆਹ ਕਰਾ ਕੇ।
ਤੇ ਫੇਰ ਠੀਕ ਆ, ਆਈ ਆ ਤੇ ਹੋਰ ਕੀ ਚਾਹੀਦਾ?
ਜਦੋਂ ਵੇਖੋ ਮੂੰਹ ਬਣਾ ਨਹੀਂ ਤੂੰ ਵੰਨ ਸਵੰਨੇ ਜੇ।
ਮੈਂ ਤੇ ਬਣਾਇਆ ਨਹੀਂ।
ਘਰ ਛੜੇ ਛੜੇ ਬਣਾ ਲੈਣੇ ਤੇ ਉਦਾਂ ਬਿਊਟੀ ਪਾਰਲਰ ਕੋਲ ਜਾਣਾ ਹੀ ਆ ਵੀ ਅਸੀਂ ਵਧੀਆ ਬਣਾਉਣੇ।
ਕਿਹਦੇ ਕੋਲ ਜਾਣਾ?
Beauty parlour.
ਨਹੀਂ ਨਾ ਆਉਂਦਾ ਤੇ ਨਾ ਹੀ ਲਿਆ ਕਰੋ।
ਤੈਨੂੰ ਤੇ ਆਉਂਦਾ ਨਾ।
ਕੂਲਰ ਉਹ ਕੀ ਹੁੰਦਾ?
ਤੇ ਜਿਹਨੇ ਜਾਣਾ ਉਹਨੂੰ ਆਉਣਾ ਚਾਹੀਦਾ, ਮੈਂ ਜਾਣਾ ਵਾ।
ਤੇ ਫਿਰ ਤੁਸੀਂ ਨਾ ਕੇ ਲੈਂਦੇ, ਮੈਨੂੰ ਜਾਣਾ ਉਹ ਮੈਂ ਚੱਲ ਜੂ।
ਹਾਂ, ਸੜੀ ਰਹਿੰਦੀ ਸੜੀ ਰਹਿੰਦੀ। ਉਹ ਕੋਈ ਕੰਮ ਧੰਦਾ ਕਰੇ ਨਾ ਤੇ ਤੇਰਾ ਦਿਮਾਗ ਸਹੀ ਰਵੇ।
ਕੰਮ ਹੀ ਕਰਨ ਦੀ ਵਿਹਲੀ ਹੁੰਦੀ ਆ।
ਬੜਾ ਕੰਮ ਕੀਤਾ, ਅੱਧਾ ਕੁ ਕੱਪ ਦੁੱਧ ਗਰਮ ਕਰ ਲਿਆ ਤੇ ਤੂੰ ਬੜਾ ਡੋਣਾ ਗਰਮ ਕੀਤਾ ਈ।
ਆ ਤੁਹਾਡੀ ਭਾਬੀ ਨੇ ਚਾਹ ਤੇ ਮੈਨੂੰ ਬਣਾ ਕੇ ਦੇਤੀ, ਤੇ ਹੁਣ ਮੈਂ ਚਾਹ ਤੇ ਦੁੱਧ ਤੇ ਗਰਮ ਕਰਕੇ ਪੀਣਾ ਸੀ ਨਾ।
ਬਸ ਗੱਲ ਆ ਗਈ ਨਾ ਫੇਰ ਭਾਬੀ ਦੇ। ਛੱਡਦੀਆਂ ਰਹੋ ਇੱਕ ਦੂਜੀ ਤੋਂ ਬਸ।
ਛੱਡਦੀਆਂ ਰਿਓ।
ਆਹੋ,
ਵਿਹਲੇ ਰਹਿੰਦੇ ਸਾਰੀ ਦਿਹਾੜੀ, ਇਹ ਨਹੀਂ ਵੀ ਉਹਨੂੰ ਵੀ ਕਿਤੇ ਚੁੱਕ ਲੈਣਾ ਹੋਵੇ, ਕਿਤੇ ਥੱਲੇ ਖੇਡਦਾ ਪਿੰਡ ਆ।
ਫੇਰ ਕੀ ਥੱਲੇ ਖੇਡਣ ਡਿਆ ਤੇ?
ਠੰਡਾ ਥਾਂ ਵਾ ਗੋਡੇ ਗੋਡੇ। ਮੁੜ ਕੇ ਬਿਮਾਰ ਹੋ ਗਿਆ ਤੇ ਮੰਮੀ ਨੇ ਛੱਡਣਾ ਨਹੀਂ, ਇਹਨੇ ਕਹਿਣਾ ਥੱਲੇ ਤਾਰਿਆ।
ਤੇ ਚੱਲ ਤੈਨੂੰ ਡਿਊਟੀ ਵੀ ਤੇ ਇਹੋ ਹੀ ਸਾਂਭਣ ਨੂੰ ਦਿੱਤੀ ਆ ਨਾ, ਤੇ ਚੁੱਕ ਕੇ ਰੱਖ,
ਤੇ ਮੈਂ ਤੇ ਰੱਖਣਾ ਹੀ ਆ ਫਿਰ।
ਨਾਲੇ ਤੈਨੂੰ ਬਹਾਨਾ ਮਿਲਿਆ। ਜਾ ਜਾ, ਗੱਲਾਂ ਕਰੀ ਜਾਓ ਸੜੀ ਜਿਹੀ।
ਕਰੀ ਜਾਓ ਗੱਲਾਂ ਤੁਸੀਂ ਵਾਧੂ।
ਮੰਮੀ ਪਤਾ ਨਹੀਂ ਕਿੱਧਰ ਨੂੰ ਗਏ ਈ ਓ। ਮੈਂ ਉਹਨਾਂ ਚਿਰ ਫੋਨ ਹੀ ਕਰਾਂ ਸਰਦਾਰ ਨੂੰ। ਹਾਏ ਚੁੱਕ ਲਊਗਾ, ਮੈਂ ਤੇ ਪਰਦੇ ਨਾਲ ਨਹੀਂ ਗੱਲ ਕਰਨ ਤੁਹਾਡੇ ਨਾਲ। ਹੈਲੋ, ਸਤਿ ਸ਼੍ਰੀ ਅਕਾਲ ਸਰਦਾਰ ਜੀ। ਹੋਰ ਸੁਣਾਓ ਕੀ ਹਾਲ ਜੀ? ਠੀਕ ਆ ਆਪਣਾ ਵੀ। ਮੇਰੇ ਹਾਲ ਨਾਲ ਤੁਹਾਨੂੰ ਕੀ ਮਤਲਬ ਵਾ? ਕਿਉਂਕਿ ਤੁਸੀਂ ਕਿਹੜਾ ਕਦੀ ਕਦੀ ਮੈਨੂੰ ਫੋਨ ਕਰਕੇ ਪੁੱਛਿਆ ਹਾਲ ਚਾਲ, ਕੀ ਤੇਰੇ ਨਾਲ ਹੋਣ ਡਿਆ ਸੁਖਵਿੰਦਰ, ਕਿੱਦਾਂ ਰਹਿਣ ਡਈ ਤੂੰ? ਸਾਰੀਆਂ ਗੱਲਾਂ ਛੱਡੋ ਯਾਰ, ਤੁਸੀਂ ਕਦੋਂ ਦੇ ਗਏ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ ਆਉਣਾ ਕਦੋਂ ਆ?
ਆ ਜਾਓ ਯਾਰ ਛੇਤੀ, ਮੇਰਾ ਨਹੀਂ ਹੁਣ ਨਾ ਇੱਥੇ ਦਿਲ ਹੀ ਲੱਗਦਾ ਤੇ ਨਾ ਮੇਰੀ ਕੋਈ ਇੱਥੇ ਬਾਤ ਹੀ ਪੁੱਛਦਾ ਵਾ। ਕੰਮ ਕੰਮ, ਮੈਂ ਕੰਮ ਨੂੰ ਕੀ ਕਰਾਂ ਵੀ, ਕੰਮ ਅਸੀਂ ਕਿਹਦੇ ਵਾਸਤੇ ਕਰਨ ਡਏ ਆ? ਮੈਂ ਵੀ ਤੇ ਇੱਥੇ ਕੰਮ ਹੀ ਕਰਨ ਡਈ ਆ, ਮੇਰੀ ਤੇ ਕੋਈ ਕਦਰ ਹੈ ਨਹੀਂ ਆ, ਤੁਹਾਨੂੰ ਜਿਹੜਾ ਇੱਥੇ ਟਿੱਕਾ ਪੈ ਜਾਣਾ ਵਾ। ਤੁਸੀਂ ਆਪਣੀ ਬਸ ਮਾਂ ਦੀ ਸੁਣਿਓ, ਕਦਰ ਦਾ ਕੀ ਮਤਲਬ, ਕਦਰ ਬੰਦੇ ਦੀ ਘਰ ਦੇ ਵਿੱਚ ਹੋਣੀ ਨਹੀਂ ਚਾਹੀਦੀ। ਹੱਸ ਕੇ ਕੋਈ ਉਦਾਂ ਹੀ ਕਹਿ ਦੇ ਵੀ ਚੱਲ ਤੂੰ ਵੀ ਸਵੇਰ ਦੀ ਲੱਗੀ ਆ, ਹੁਣ ਤੂੰ ਵੀ ਬਹਿ ਜਾ, ਨਹਾ ਧੋ ਲੈ, ਤੂੰ ਵੀ ਘੜੀ ਸਾਡੇ ਲਾਗੇ ਬਹਿ ਜਾ ਕਰ। ਮੰਮੀ ਇੱਕ ਮਿੰਟ ਨਹੀਂ ਮੈਨੂੰ ਬਹਿਣ ਦਿੰਦੇ ਕਿਤੇ।
ਕਿਹਨੂੰ ਫੋਨ ਲਾ ਕੇ ਬੈਠੀ?
ਕਿਹਨੂੰ ਨੀ ਮੰਮੀ?
ਹਾਂ, ਕਿਹਦੇ ਨਾਲ ਗੱਲਾਂ ਕਰਨ ਡਈ ਆ? ਮੈਂ ਇੱਥੇ ਸਾਰੀਆਂ ਸੁਣ ਡਈ ਖਲੋ ਕੇ।
ਫੋਨ ਆਉਣ ਡਿਆ ਸੀ ਇਹਨਾਂ ਦਾ।
ਆਉਣ ਡਿਆ ਕਿ ਆਪ ਲਾਇਆ?
ਨਹੀਂ, ਇਹਨਾਂ ਦਾ ਆਉਣ ਡਿਆ, ਮੈਂ ਨਹੀਂ ਕੀਤਾ ਮੰਮੀ।
ਅੱਛਾ, ਤੇ ਉਹਨੂੰ ਕੀ ਕਰਨ ਸੱਦਣ ਡਈ ਆ ਵੀ ਤੂੰ ਵੀ ਆ ਜਾ ਇੱਥੇ? ਤੇਰਾ ਜੀ ਨੀ ਲੱਗਣ ਡਿਆ ਉਹਦੇ ਬਗੈਰ ਹੁਣ?
ਮੰਮੀ ਨਹੀਂ ਵੀ ਲੱਗਦਾ ਫਿਰ, ਹੁਣ ਕਦੋਂ ਦੇ ਤੇ ਗਏ ਆ ਤੇ ਕੀ ਕਰਾਂ ਹੁਣ ਮੈਂ?
ਤੇ ਆਪੇ ਆ ਜਾਏਗਾ, ਉਹਨੇ ਛੁੱਟੀ ਜਿਹਦੇ ਹਿਸਾਬ ਨਾਲ ਹੀ ਆਉਣਾ ਕਿ ਤੇ ਹੁਣ ਆ ਜਾਓ ਆ ਜਾਓ ਆ ਜਾਓ। ਇਸ ਤਰ੍ਹਾਂ ਥੋੜੀਆਂ ਗੱਲਾਂ ਬਣਦੀਆਂ ਘਰ 'ਚ। ਤੂੰ ਵੀ ਘਰ ਇੱਥੇ ਕੰਮ ਕਰਕੇ ਖੁਸ਼ ਨਹੀਂ ਆ ਤੇ ਉਹਨੂੰ ਵੀ ਸੱਦ ਕੇ ਇੱਥੇ ਬਿਠਾ ਲਾ ਤੇ ਇੱਥੇ ਗਿੱਧਾ ਪਾਇਆ ਕਰਨਾ ਵਿਹਲਿਆਂ ਬਹਿ ਕੇ ਸਾਰਿਆਂ ਨੇ।
ਇਹੋ ਕਰਕੇ ਮੰਮੀ ਮੈਂ ਕਹਿਣ ਡਈ, ਤੁਸੀਂ ਤੇ ਮੈਨੂੰ ਮਾਸਾ ਚੰਗਾ ਸਮਝਦੇ ਨਹੀਂ ਜੇ, ਸਾਰਾ ਦਿਨ ਮੈਂ ਲੱਗੀ ਵੀ ਰਹਿੰਦੀ ਤਾਂ ਵੀ ਤੁਸੀਂ ਮੇਰੇ ਦੁਆਲੇ ਰਹਿੰਦੇ, ਸੁਮਨ ਨੂੰ ਤੁਸੀਂ ਕਦੀ ਮਾੜੀ ਚੰਗੀ ਨਹੀਂ ਕਹੀ।
ਅੱਛਾ, ਸੁਮਨ ਨੂੰ ਮੈਂ ਕਿਹੜਾ ਘੰਟਾ ਪਾ ਦਿੱਤਾ, ਤੈਨੂੰ ਨਹੀਂ ਪਾਇਆ?
ਇਹ ਤਾਂ ਹੁਣ ਮੰਮੀ ਤੁਹਾਨੂੰ ਪਤਾ ਹੋਊਗਾ।
ਉਹਦਾ ਬੱਚਾ ਚੱਲ ਛੋਟਾ ਜਿਹਾ ਵਾ, ਆਖੀਦਾ ਚਲੋ ਉਹਨੇ ਕੀ ਕੰਮ ਕਰਨਾ ਤੇ ਤੂੰ ਕਰ ਲੈਨੀ ਆ, ਤੇ ਇਹਦੇ ਵਿੱਚ ਕੀ ਹੋ ਜਾਂਦਾ ਜੇ ਤੂੰ ਦੋ ਟਿੱਕੀਆਂ ਹੀ ਆ ਨਾ ਪਕਾ ਲੈਣੀ, ਕਿੰਨੇ ਕੁ ਜਾਣੇ ਆ? ਤੈਨੂੰ ਤਾਂ ਪਤਾ ਨਹੀਂ ਕੀ ਹੁੰਦਾ ਰਹਿੰਦਾ ਵਾ, ਤੂੰ ਤਾਂ 24 ਘੰਟੇ ਮੂੰਹ ਫੁਲਾ ਕੇ ਤੁਰੀ ਰਹਿੰਦੀ ਆ ਕੰਮ ਕਰਨ ਲੱਗੀ, ਤੂੰ ਗੱਲਾਂ ਹੀ ਬੜੀਆਂ ਕਰਦੀ ਆ, ਗੜੀਆਂ ਜਵਾਬ ਬੜੇ ਦਿੰਦੀ ਆ ਤੂੰ। ਹੁਣ ਉਹਨੂੰ ਵੀ ਸੱਦਣ ਡਈ ਵੀ ਆ ਜਾ ਆ ਜਾ ਆ ਜਾ।
ਮੰਮੀ ਮੇਰੀ ਫਿਰ ਤੁਸੀਂ ਵੀ ਨਹੀਂ ਸੁਣਨੀ, ਕਿ ਕੋਈ ਮੇਰੀ ਘਰ 'ਚ ਸੁਣਦਾ, ਮੈਂ ਫਿਰ ਉਹਨਾਂ ਨੂੰ ਦੱਸਣਾ ਆਪਣਾ ਦੁੱਖ ਸੁੱਖ, ਕਿਹਨੂੰ ਦੱਸਿਆ ਕਰਾਂ?
ਤੇ ਉਹ ਤੂੰ ਉਹਨੂੰ ਬਿਠਾ ਲੈਂਗੀ ਤੇ ਸੱਦ ਕੇ ਤੇਰਾ ਸੁਣ ਲੇਗਾ? ਹੁਣ ਤੋ ਕਮਾਉਂਦਾ ਵਾ ਤੇ ਜਦੋਂ ਵਿਹਲਾ ਹੋ ਗਿਆ ਉਦੋਂ ਉਹਨੇ ਵੀ ਨੀ ਸੁਣਨਾ ਕੁਛ ਵੀ, ਫਿਰ ਤੁਹਾਡੀ ਦੋਵਾਂ ਜੀਆਂ ਦੀ ਲੜਾਈ ਹੋਇਆ ਕਰਨੀ। ਨਾਲੇ ਤੂੰ ਕੀ ਕਹਿਣ ਡਈ ਆ ਉਹਨੂੰ ਵੀ ਮਾਂ ਦੀ ਸੁਣਦਾ ਵਾ? ਮਾਂ ਨੂੰ ਕੋਈ ਮਾੜੀ ਮੱਤ ਨਹੀਂ ਦਿੰਦੀ। ਮਾਂ ਨੇ ਕਾਰੋਬਾਰ ਤੇ ਲਾਇਆ ਵਾ ਵੀ ਪੈਸੇ ਕਮਾਓ ਤੇ ਚਾਰ ਪੈਲੀਆਂ ਖਰੀਦ ਲਓ, ਤੁਹਾਡਾ ਕੁਛ ਬਣ ਜਾਏਗਾ ਇਕੱਠਿਆਂ ਦਾ ਸਾਰਿਆਂ ਦਾ।
ਉਹ ਤਾਂ ਮੰਮੀ ਮੈਂ ਉਦਾਂ ਹੀ ਡਈ ਕਹਿਣਾ ਉਹਨਾਂ ਨੂੰ।
ਓਦਾਂ ਕਿੱਦਾਂ ਆਖਣ ਡਈ ਆ ਤੂੰ? ਮਾਂ ਕੋਈ ਮਾੜਾ ਸੋਚਦੀ ਆ ਉਹਦਾ ਵੀ ਜਾਂ ਤੇਰਾ ਮਾੜਾ ਸੋਚਣ ਡਈ ਆ ਮਾਂ? ਤੂੰ ਤਾਂ ਪਤਾ ਨਹੀਂ ਕਿਉਂ ਮਾਂ ਦੇ ਮਗਰ ਪਈ ਐ, ਜਿਹਨੂੰ ਨੀ ਉਹਨੂੰ ਅੰਦਰ ਵੜ, ਮੈਂ ਬਾਹਰ ਲੱਭਦੀ ਫਿਰਦੀ ਆ, ਤੂੰ ਅੰਦਰ ਵੜ ਕੇ ਚੋਰੀ ਆਣ ਕੇ ਤਾਂ ਫੋਨ ਕਰਨ ਡਈ ਆਂ। ਮਾਂ ਵੀ ਕਦੀ ਫੋਨ ਕਰਦੀ ਆ ਉਹਨੂੰ ਚੋਰੀ ਏਦਾਂ ਆਣ ਕੇ ਸਾਰਿਆਂ ਦੇ ਸਾਹਮਣੇ ਬਹਿ ਕੇ ਗੱਲ ਕਰਦੀ ਆ? ਕਦੀ ਮੈਂ ਉਹਨੂੰ ਮਾੜੀ ਮੱਤ ਦਿੱਤੀ? ਹੱਦ ਹੋ ਗਈ ਆ ਤੇਰੇ ਵਾਲੀ। ਮੈਂ ਜਿੰਨੀ ਤੈਨੂੰ ਸਗੋਂ ਚੁੱਪ ਕੀਤੀ ਸਮਝਿਆ, ਤੂੰ ਉਨੀ ਥੱਲੋਂ ਤਾਂ ਵਾ। ਐਡੀ ਚਲਾਕ ਆ ਜਾਂ ਕੋਈ ਹਿਸਾਬ ਨਹੀਂ। ਜਾ ਜਾ ਕੇ ਕੰਮ ਕੁਮ ਕਰਿਆ ਕਰ ਬਾਹਰ, ਅੰਦਰ ਵੜ ਕੇ ਬੈਠੀ ਆ ਤੂੰ। ਉਹੀ ਗੱਲ, ਸਗੋਂ ਮੈਂ ਚੁੱਪ ਕੀਤੀ ਰਹਿੰਦੀ ਆ ਤਾਂ ਤਾਲੂ ਤੇ ਚੜਦੀ ਜਾਣ ਡਈ ਆ। ਹੱਦ ਕਰਤੀ ਆ ਕੁੜੀ ਨੇ ਵੀ ਕਿਤੇ, ਫੋਨ ਲੈ ਕੇ ਵੜ ਜਾਂਦੀ ਅੰਦਰ। ਸੱਦ ਲਾ ਉਹਨੂੰ ਇੱਥੇ।
ਕੀ ਗੱਲ ਹੋਈ ਪੁੱਤ, ਰੋਣ ਕਿਉਂ ਡਏ?
ਕੋਈ ਨਹੀਂ ਡੈਡੀ ਜੀ।
ਨਹੀਂ, ਕੋਈ ਤਾਂ ਗੱਲ ਹੋਈ ਹੈ, ਤਾਂ ਹੀ ਕਰ ਰਹੀ।
ਨਹੀਂ ਡੈਡੀ ਜੀ, ਕੋਈ ਨਹੀਂ।
ਮੈਂ ਦੱਸਦੀ ਆ ਕੀ ਹੋਇਆ ਵਾ।
ਨਹੀਂ, ਗੱਲ ਹੈਗੀ ਕੋਈ। ਹਾਂ, ਦੱਸ।
ਮੈਂ ਇੱਧਰ ਉੱਧਰ ਸਾਰੇ ਲੱਭ ਕੇ ਆਈ ਆ ਤੇ ਮੈਨੂੰ ਕਿਤੇ ਨਹੀਂ ਲੱਭੀ, ਤੇ ਮੈਂ ਬੈਡਰੂਮ 'ਚ ਗਈ ਤੇ ਫੋਨ ਮੇਰਾ ਲੈ ਗਈ ਤੇ ਉੱਥੇ ਜਾ ਕੇ ਨਾ ਮੁੰਡੇ ਨੂੰ ਫੋਨ ਲਾਇਆ ਸੀ।
ਹੂੰ।
ਤੇ ਉਹਨੂੰ ਰਹੀ ਕਹਿਣ, ਆ ਜਾ ਤੂੰ, ਮੈਂ ਵੀ ਇੱਥੇ ਕੰਮ ਕਰਦੀ ਰਹਿੰਦੀ ਆ, ਚੁੱਕਣਾ ਦੇਣ ਰਹੀ ਪੂਰੀ ਤੇ ਆਪਣੀ ਮਾਂ ਦੀ ਸੋਨੀ ਆ ਤੂੰ। ਮਾਂ ਉਹਨੂੰ ਮਾੜੀ ਮੱਤ ਦਿੰਦੀ ਆ ਕੋਈ?
ਮਾੜੀ ਤੇ ਨਹੀਂ ਦਿੰਦੀ, ਲੇਕਿਨ ਤੂੰ ਵੀ ਹਿਸਾਬ ਨਾਲ ਗੱਲ ਕਰਿਆ ਕਰਨਾ, ਉਹ ਵੀ ਨੌਵਾਂ ਧੀਆਂ ਆ।
ਨਹੀਂ ਡੈਡੀ ਜੀ, ਮੈਂ ਕੋਈ ਗੱਲ ਵੀ ਨਹੀਂ ਕੀਤੀ, ਮੈਂ ਉਦਾਂ ਹੀ ਉਹਨਾਂ ਨੂੰ ਫੋਨ ਕਰਨ ਡਈ ਵੀ ਚੱਲ ਕਿੰਨਾ ਚਿਰ ਹੋ ਗਿਆ ਤੁਸੀਂ ਗਏ ਤੇ ਹੁਣ ਆ ਜਾਓ।
ਹਾਂ, ਆਹੋ। ਹਾਂ ਹਾਂ, ਤੇ ਉਹ ਵੀ ਬਾਹਰ ਬੈਠਾ ਹੈ।
ਤੇ ਫਿਰ ਉਹਨੂੰ ਹੁਣ ਇੱਥੇ ਸੱਦ ਕੇ ਬਿਠਾਉਣਾ, ਪਰਦੇਸਾਂ 'ਚ ਬੈਠਾ, ਉਹਨੂੰ ਇਸ ਤਰ੍ਹਾਂ 24 ਘੰਟੇ ਲਾ ਲਾ ਕੇ ਅਸੀਂ ਗੱਲਾਂ ਦੱਸਾਂਗੇ ਤੇ ਫਿਰ ਉਹ ਵਿਚਾਰਾ ਉੱਥੇ ਕਿਸ ਤਰ੍ਹਾਂ ਰਵੇਗਾ?
ਆਹੋ, ਉਹ ਤਾਂ ਗੱਲ ਠੀਕ ਹੈ, ਰਹੇਗਾ ਨਹੀਂ ਤਾਂ ਤੁਸੀਂ ਨੌਵਾਂ ਧੀਆਂ ਨੂੰ ਆਪਣੇ ਥਾਂ ਟਿਕਾਣਾ ਰੱਖਿਆ ਕਰੋ ਨਾ ਸਾਰਿਆਂ ਨੂੰ। ਔਰ ਉਹ ਕੁੜੀ ਕਿਉਂ ਰੋਣ ਡਈ?
ਥਾਂ ਥਾਂ ਹੀ ਆ।
ਤਾਂ ਹੀ ਕਰਕੇ ਤਾਂ ਹੀ ਪੁੱਛਿਆ ਮੈਂ ਆ ਕੇ ਉਹਨੂੰ।
ਕੁੜੀ ਨੂੰ ਤੇ ਝੱਟ ਰੋਣ ਆਉਣਾ ਹੁੰਦਾ, ਨਾ ਕੋਈ ਕੰਮ ਨਾ ਕਾਰ, ਤੇ ਆ ਬਸ ਰੋਣ ਰੱਖਿਆ ਹੀ।
ਨਹੀਂ,
ਆਂਦੀ ਵੀ ਸੁਮਨ ਨੂੰ ਕਿਉਂ ਨਹੀਂ ਕੰਮ ਡਾਉਂਦੀ ਤੂੰ, ਸੁਮਨ ਨੂੰ ਕਿਉਂ ਨਹੀਂ ਕੰਮ ਡਾਉਂਦੀ? ਹੁਣ ਉਹਦਾ ਮਾਸਾ ਕੁ ਜਿੰਨਾ ਬੱਚਾ ਵਾ, ਤੇ ਜੇ ਇਹ ਕਰ ਲੈਂਦੀ ਆ ਤੇ ਮੈਂ ਰੋਟੀਆਂ ਪਕਾ ਕੇ ਤੁਹਾਨੂੰ ਖਵਾ ਦਿੰਦੀ ਆ, ਬਾਹਰ ਵੀ ਖੜਦੀ ਹੁੰਦੀ ਆ, ਨਿਆਣੇ ਨਿੱਕੇ ਨਿੱਕੇ ਸਕੂਲੇ ਵੀ ਭੇਜਦੀ ਆ, ਆਟਾ ਤਾਂ ਨਹੀਂ ਲਾ ਦਿੰਦੀ ਹੁੰਦੀ।
ਉਹ ਚਲੋ ਉਹ ਤਾਂ ਗੱਲ ਠੀਕ ਹੈ, ਲੇਕਿਨ ਥਾਂ ਟਿਕਾਣਾ ਰੱਖਿਆ ਕਰੋ ਨਾ ਸਾਰਿਆਂ ਨੂੰ। ਉਹ ਵੀ ਚਲੋ ਮੁੰਡਾ ਫੜ ਲਏਗਾ, ਉਹ ਵੀ ਸੁਮਨ ਵੀ ਵਿੱਚ ਥੋੜ੍ਹਾ ਕੰਮ ਕਰ ਲਿਆ ਕਰੇ। ਇੱਕ ਦੇ ਸਿਰ ਤੇ ਥੋੜ੍ਹੀ ਸਾਰੇ ਕੰਮ ਹੁੰਦੇ, ਇੱਕ ਨੂੰ ਰਾਹ ਸੋਣਾ ਸਾਰੀ ਦਿਹਾੜੀ।
ਧਾਰਾਂ ਮੈਂ ਕੱਢ ਲੈਂਦੀ ਆ, ਹਵੇਲੀ ਦਾ ਮੈਂ ਕਰ ਲੈਂਦੀ, ਤੇ ਘਰ ਦਾ ਹੀ ਕਰਨਾ ਵਾ।
ਧਾਰਾਂ ਮੈਂ ਤੈਨੂੰ ਗੱਲਾਂ ਕਰਦੀ ਵੇਖਿਆ, ਧਾਰਾਂ ਤੇ ਕਰਦੀ ਵੇਖਿਆ। ਅੱਜ ਸੋਨੂ ਨੇ ਕੀਤੀਆਂ ਮੇਰੇ ਨਾਲ ਗੱਲਾਂ, ਅੱਜ ਮੈਨੂੰ ਪਤਾ ਲੱਗਾ ਆਹ ਗੱਲਬਾਤ ਹੋਈ ਹੈ।
ਕੀ ਤੇ ਕੀਤੀ ਗੱਲ?
ਉਹਨੇ ਆਖਿਆ ਕਿ ਇੱਕ ਨੂੰ ਚੰਗਾ ਸਮਝਦੀ, ਦੂਜੇ ਨੂੰ ਮਾੜਾ ਸਮਝਦੀ ਹੈ।
ਮੈਂ ਤੇ ਦੋਵਾਂ ਨੂੰ ਇੱਕੋ ਜਿਹਾ ਸਮਝਦੀ ਆ।
ਤੇ ਨੌਵਾਂ ਧੀਆਂ ਹੋਣ ਨਾ ਜਦੋਂ ਇੱਕੋ ਜਿਹਾ ਸਮਝਣਾ ਚਾਹੀਦਾ ਸਾਰਿਆਂ ਨੂੰ।
ਮੈਂ ਤੇ ਕਿਸੇ ਦਾ ਵੀ ਕਰਾਂ ਕਰਦੀ। ਸੋਨੂੰ ਹੁਣ ਤੈਨੂੰ ਵੀ ਲੂਤੀਆਂ ਨਾਲ ਆਪ ਤੇ ਸੋਨੂੰ ਨੇ ਕੁਛ ਕਰਦਾ ਨਹੀਂ ਤੇ ਭਾਬੀ ਨੂੰ ਵੀ ਨਹੀਂ ਕਰਨ ਦਿੰਦਾ। ਉਹ ਆ ਭਾਬੀ ਦਾ ਚਮਚਾ ਬਣਿਆ। ਆਹੋ, ਉਹ ਭਾਬੀ, ਹਾਏ ਤੂੰ ਭਾਬੀ ਕੋ ਕੰਮ ਕਰਾਉਣੀ ਆ, ਭਾਬੀ ਕੋ ਕੰਮ ਕਰਾਉਣੀ, ਤੇ ਆਪਣੀ ਉਹਨੂੰ ਮੈਂ ਸੁਮਨ ਨੂੰ ਨਹੀਂ ਆਂਦੀ ਤੇ ਸੁਮਨ ਦੇ ਦੁਆਲੇ ਰਹਿੰਦਾ ਵਾ ਵੀ ਤੂੰ ਕਿਉਂ ਨਹੀਂ ਕੰਮ ਕਰਦੀ।
ਨਹੀਂ, ਭਾਬੀ ਨੂੰ ਕੀ ਆਂਦਾ? ਉਹ ਨਹੀਂ, ਚਲੋ ਕੰਮ ਤਾਂ ਹੀ ਮੈਂ ਆਖਿਆ ਵੀ ਥੋੜ੍ਹਾ ਜਿਹਾ ਵੰਡ ਕੇ, ਚਲੋ ਬੱਚਾ ਫੜ ਲੈਂਦੀ ਹੈ ਉਹ ਵੀ, ਤੇ ਦੋਵਾਂ ਕੋ ਵੰਡ ਕੇ ਕਰਵਾ ਲਿਆ ਕਰੋ। ਘਰ ਗ੍ਰਸਤੀ ਇੱਦਾਂ ਹੀ ਚੱਲਦੀ ਹੈ। ਘਰਾਂ ਦੇ ਕੰਮ ਪਤਾ ਕਿੰਨੇ ਔਖੇ ਆ।
ਉਹ ਤਾਂ ਹੈ, ਤੇ ਮੈਂ ਵੀ ਤਾਂ ਕੱਲੀ ਸੀ, ਮੇਰੇ ਲਾਗੇ ਕੌਣ ਬਣਾ ਕੇ ਕਰਦਾ ਹੁੰਦਾ ਸੀ?
ਸਾਰੇ ਵੰਡ ਕੇ ਕਰਨ, ਫੇਰ ਹੀ ਗੱਲ ਬਣਦੀ। ਆਹ ਉਹ ਤਾਂ ਚਲੋ ਹੈਗਾ, ਹੁਣ ਸਾਡਾ ਫਰਜ਼ ਬਣਦਾ ਨਾ ਨੂੰਹਾਂ ਧੀਆਂ ਨੂੰ ਸਾਰੇ ਥਾਂ ਟਿਕਾਣਾ ਰੱਖਣਾ।
ਚੱਲ ਰੱਖ ਲਾ ਤੁਸੀਂ ਰੱਖ ਲਓ, ਮੇਰੇ ਕੋਲ ਤੇ ਨਹੀਂ ਰੱਖਿਆ ਜਾਂਦਾ।
ਹਾਂ, ਮੈਂ ਤਾਂ ਤਾਂ ਹੀ ਵੇਖਣ ਡਿਆ ਕਿ ਤੁਹਾਡੇ ਵੱਲ।